ਲਓ ਜੀ, ਤੋਰਾ ਤੁਹਾਨੂੰ ਦੇਖੀ ਰਿਹਾ, ਕੋਈ ਆਪਣਾ ਜ਼ੂਮ ਨਹੀਂ ਹੁੰਦਾ, ਤੁਹਾਨੂੰ ਓਰੀਜਨਲ ਜੈਨੂਇਨ ਵੀਡੀਓ ਦਿਖਾਉਣੇ ਆ। ਦੇ ਬਾਹੂ ਮੋੜ ਲਓ, ਮੋੜ ਲਓ ਜੀ। ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Gurjit Rai ਤੇ। ਅੱਜ ਦੀ ਵੀਡੀਓ ਪਿੰਡ ਰਾਮਗੜ੍ਹ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਬਰਨਾਲਾ। ਬਾਈ ਕੋਲ ਤਾਜੀ ਸੂਈ ਮੱਝ ਸੇਲ ਹੈ। ਬਾਈ ਕਹਿੰਦਾ 10-15 ਕੁ ਦਿਨ ਹੋਏ ਆ ਸੂਈ ਨੂੰ। ਲਓ ਜੀ, ਦੇਖ ਸਕਦੇ ਹੋ। ਤੇ ਜੇ ਕਿਸੇ ਨੇ ਇਦਾਂ ਦੀ ਐਡ ਕਰਾਉਣੀ ਆ ਤਾਂ ਆਪਣਾ ਨੰਬਰ ਨੋਟ ਕਰੋ 75280 00355। ਕਰਦੇ ਹਾਂ ਆਪਾਂ ਬਾਈ ਜੀ ਨਾਲ ਗੱਲਬਾਤ, ਲੈਣੇ ਜਾਣਕਾਰੀ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਜੀ?
ਨਾਮ ਸਤਨਾਮ ਸਿੰਘ ਜੀ।
ਪਿੰਡ?
ਰਾਮਗੜ੍ਹ ਜੀ।
ਜ਼ਿਲ੍ਹਾ?
ਜ਼ਿਲ੍ਹਾ ਬਰਨਾਲਾ ਜੀ।
ਹਾਂਜੀ, ਮੱਝ ਦੀ ਜਾਣਕਾਰੀ ਦਿਓ।
ਦੂਜਾ ਸੂਆ ਝੋਟੀ ਹੈ ਜੀ।
ਹਾਂਜੀ।
15 ਦਿਨ ਹੋ ਗਏ ਸੂਈ ਨੂੰ, ਮਗਰ ਕੱਟੀ ਆ।
ਠੀਕ ਹੈ, ਮਗਰ ਕੱਟੀ।
12 ਲੀਟਰ ਦੁੱਧ ਰੈਡੀ ਹੈ ਜੀ।
12 ਕਿਲੋ ਆ ਜੀ?
ਹਾਂਜੀ, ਕੋਈ ਚਾਰ ਡੰਗ ਚੋਲੇ, ਪੰਜ ਡੰਗ ਚੋਲੇ, ਤਸੱਲੀ ਕਰਕੇ ਲਿਜਾਵੇ ਨਾ।
ਲਓ ਜੀ, ਥਣ ਚੈੱਕ ਕਰ ਸਕਦੇ ਹੋ।
ਪੂਰੀ ਪੋਲੀ ਧਾਰਾਂ।
ਹਾਂਜੀ ਬਾਈ, ਤੋਰ ਦੋ ਜੀ। ਲਓ ਜੀ, ਚੈੱਕ ਕਰ ਸਕਦੇ ਹੋ। ਬਾਕੀ ਪਲੀ ਪਲੋਸੀ ਆ ਨਵੀਂ। ਲਓ ਜੀ, ਤੋਰਾ ਤੁਹਾਨੂੰ ਦੇਖੀ ਰਿਹਾ, ਕੋਈ ਆਪਣਾ ਜ਼ੂਮ ਨਹੀਂ ਹੁੰਦਾ, ਤੁਹਾਨੂੰ ਓਰੀਜਨਲ ਜੈਨੂਇਨ ਵੀਡੀਓ ਦਿਖਾਉਣੇ ਆ। ਦੇ ਬਾਹੂ ਮੋੜ ਲਓ, ਮੋੜ ਲਓ। ਲਓ ਜੀ, ਲਓ ਜੀ।
ਘਰ ਦੀ ਝੋਟੀ ਆ ਮੇਰੇ ਹੋਰ।
ਠੀਕ ਹੈ ਜੀ, ਕਰ ਦਈਏ। ਹਾਂਜੀ ਬਾਈ ਜੀ, ਰੇਟ ਕੀ ਹੈ ਜੀ?
ਰੇਟ ਵੀਰੇ ਦਾ ਦੇਣ ਲੈਣੇ ਲੋਕ ਤਾਂ ਡੇਢ ਡੇਢ ਮੰਗੇ ਦਾ, ਆਪਾਂ 1.25 ਮਾਣ ਤਾਣ ਕਰ।
ਠੀਕ ਹੈ ਜੀ।
ਤਸੱਲੀ ਕਰਕੇ ਲਿਜਾਵੇ, ਦੁੱਧ ਦੇ 12 ਲੀਟਰ ਮਿਣ ਕੇ ਅਗਲਾ ਤਿੰਨ ਟਾਈਮ ਚ ਹੋਵੇ, ਚਾਰ ਟਾਈਮ ਚ ਹੋਵੇ।
ਠੀਕ ਹੈ ਜੀ। ਲਓ ਜੀ।
ਥਣਾ ਥੁਣਾ ਦੀ ਫੁੱਲ ਗਾਰੰਟੀ ਹੋਊ ਆਪਣੀ। ਇਹ ਬਹੁਤ ਪਿਆਰੀ ਆ ਮਗਰੀ।
ਲਓ ਜੀ, ਕੱਟੀ ਦੇਖ ਸਕਦੇ ਹੋ, ਟੌਪ ਦੀ ਕੱਟੀ ਹੈ। ਲਓ ਜੀ, ਬਾਈ ਨਾਲ ਜਰੂਰ ਕਨੈਕਟ ਕਰੋ, ਬਾਈ ਦਾ ਨੰਬਰ ਆਪਾਂ ਲਿਖਾਂਗੇ ਟਾਈਟਲ 'ਚ। ਮਿਲਦੇ ਹਾਂ ਭਰਾ ਅਗਲੀ ਵੀਡੀਓ 'ਚ। Okay bye.